Thank you ਭਾਈ।
ਖੋਲੀ ਆ ਤਾਂ ਖੁੱਲੀ ਹੈ।
ਨਹੀਂ ਨਹੀਂ ਯਾਰ, ਸ਼ੁਕਰੀਆ ਸ਼ੁਕਰੀਆ। ਲਿਆ ਲਿਆ, thank you. ਤੇ ਇਹ ਨਿਕਲ ਜਾਂਦੀ ਤੇ ਇਧਰੋਂ। ਹਾਂਜੀ ਹਾਂਜੀ, ਅੱਛਾ ਠੀਕ ਹੈ, ਆ ਜਾਓ ਆ ਜਾਓ। ਪਿੰਡ ਦੇ ਇਸ ਵੇਲੇ ਸਭ ਤੋਂ ਬਜ਼ੁਰਗ ਕਿਹੜਾ ਬੰਦਾ ਇੱਥੇ, ਦੱਸੋ?
ਅਨੰਤ ਰਾਮ ਜੀ, ਅਨੰਤ ਰਾਮ ਜੀ ਵੀ ਹੈਗੇ ਨੇ।
ਆਓ ਫਿਰ। ਹੈਂ,
ਅ- ਇੱਥੇ ਮੌਕੇ ਤੇ ਨਹੀਂ।
ਨਹੀਂ, ਇੱਥੇ ਤਾਂ ਮੈਨੂੰ ਇਹੀ ਲੱਗਦੇ ਆ ਹੁਣ।
ਹਾਂ ਹਾਂ ਹਾਂ, ਇੱਥੇ।
ਆਓ ਫਿਰ, ਆਓ, ਸ਼ੁਭ ਸ਼ੁਭ ਕੰਮ ਕਰੋ ਤੁਸੀਂ। ਨਹੀਂ ਨਹੀਂ, ਆਓ, ਮੈਂ ਦੱਸਦਾ, ਆਓ। ਹੈਂ, ਚਲੋ ਕਰੋ ਜੀ, ਕਰੋ, ਉਦਘਾਟਨ ਕਰੋ।
ਧਿਆਨ ਰੱਖੋ।
ਚਲੋ ਚਲੋ, ਮੁਬਾਰਕਾਂ ਜੀ। ਆ ਜਾਓ ਆ ਜਾਓ ਆ ਜਾਓ।
ਆ ਜਾਓ ਆ ਜਾਓ।
ਪੰਡਤ ਜੀ ਆਓਗੇ?
ਆਓ ਆਓ ਆਓ,
ਇਹ ਤਾਂ ਸਭ ਤੋਂ ਬਜ਼ੁਰਗ ਆਦਮੀ ਹੈ ਜੀ।
ਤੇ ਬਜ਼ੁਰਗ ਆਦਮੀ ਪੰਡਤ ਜੀ ਨੇ।
ਇੱਥੇ ਆਓ। ਨਹੀਂ, ਆਓ ਮੇਰੇ ਕੋਲ ਆਓ।
ਇੱਥੇ ਇੱਥੇ ਪੰਡਤ ਜੀ, ਇੱਧਰ ਆਓ, ਇੱਧਰ ਆਓ।
ਇੱਧਰ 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 ਨਾਲ ਆਓ।
ਇਹ ਇਹ ਕੀ ਨਾਂ ਤੁਹਾਡਾ?
ਇਹ ਲੱਡੂ ਡੱਬਾ ਵੀ ਖੋਲੋ ਨਾਲ।
ਕੇਵਲ
ਕੇਵਲ ਕ੍ਰਿਸ਼ਨ। ਆ ਗਏ ਸਾਰੇ ਪਿੰਡ ਦੇ?
ਹਾਂਜੀ
ਚਲੋ, ਤੁਸੀਂ ਇਹ ਇਹ ਫੜੋ, ਇਹਨੂੰ ਫੜੋ ਤੇ ਸਹਿਜ ਸਹਿਜੇ ਖਿੱਚਣਾ ਇਹਨੂੰ। ਖਿੱਚੀ ਉਹ ਥੱਲੇ ਨੂੰ। ਇਹ ਇਦਾਂ ਜਿਹਾ ਧਾਰ ਨਹੀਂ ਕੱਢਦੇ ਇਹਦਾ। ਹਾਂ, ਦੋਵੇਂ ਦੋਵੇਂ ਹੱਥ ਪਾ ਕੇ, ਹਾਂ, ਦੋਵੇਂ ਹੱਥਾਂ ਨਾਲ ਖਿੱਚ ਖਿੱਚੋ ਖਿੱਚੋ, ਬਸ ਬਸ, ਖਿੱਚੀ ਜਾਓ ਖਿੱਚੀ ਜਾਓ ਖਿੱਚੀ ਜਾਓ ਖਿੱਚੀ ਜਾਓ।
ਹਾਂਜੀ, ਦੋਨੇ ਦੋਨੇ ਥਾਂ। ਹਾਂ, ਖਿੱਚ।
ਵਾਹ
ਲੈ
ਵਾਹ
ਚਲ ਬਾਪੂ,
ਵਾਹ। ਲਓ, ਇਹ ਹੁਣ ਤੁਸੀਂ ਮੂੰਹ ਮਿੱਠਾ ਕਰੋ ਪਹਿਲੇ।
ਲੱਡੂ ਖਵਾਓ ਉਹਨਾਂ ਨੂੰ, ਅੰਕਲ ਨੂੰ। ਦੰਦ ਨਹੀਂ ਹੋਣੇ, ਦੰਦ ਨਹੀਂ।
ਲੱਡੂ ਹੈ, ਲੱਡੂ
ਹਾਂਜੀ,
ਲੱਡੂ ਖਾ ਲੈਂਦੇ।
ਹੈ, ਦਿਓ ਦਿਓ ਦਿਓ।
ਲੱਡੂ ਦੇ ਮੰਤਰੀ ਸਾਹਿਬ, ਲੱਡੂ ਦੇ
ਇਹ ਲਿਓ ਲਿਓ ਲਿਓ। ਹੈਂ, ਅੱਛਾ ਲਓ, ਠਹਿਰੋ, ਰੁਕਿਓ ਰੁਕਿਓ।
ਫੋਟੋ ਕਰਾ।
ਚਲੋ, ਹੋ ਗਈ ਜੀ, ਲਿਓ। ਇਹ ਉਹ ਕੁੜੀ ਨੂੰ ਭੇਜੋ ਪਹਿਲਾਂ, ਇੱਧਰ ਆ।
ਤੇ ਪੁੱਤ ਇੱਧਰ ਆ।
ਆ ਜਾ, ਛੱਡ ਦਿਓ ਛੱਡ ਦਿਓ।
ਛੋਟੇ ਬੱਚੇ, ਇੱਧਰ ਇੱਧਰ ਆਓ,
ਆ ਜਾਓ ਬੇਟਾ, ਆ ਜਾਓ, ਅੱਗੇ ਆ ਜਾਓ।
ਨਹੀਂ, ਇੱਕ ਇੱਕ ਬਹੁਤ ਆ, ਇੱਕ ਤੁਸੀਂ ਫੜ ਲਓ।
ਇੱਧਰ ਇੱਧਰ ਆ ਪੁੱਤ, ਇੱਧਰ ਆ, ਅੱਗੇ ਇੱਧਰ ਆ।
ਆ ਮੇਰੀ ਲਾਡੋ, ਲਓ ਲਓ, ਚੁੱਕੋ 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 ਚੁੱਕੋ, ਸ਼ਾਬਾਸ਼।
ਸ਼ਾਬਾਸ਼।
ਅਬਿਲ ਤੂੰ ਵੀ ਆ,
ਇਹ ਤੁਹਾਡਾ ਜੀ,
ਲੈ ਲੈ,
ਤੂੰ ਵੀ ਲੈ ਹੁਣ, ਤੇ ਆਪਾਂ ਵੀ ਲੈ ਲੈਂਦੇ ਹਾਂ। ਖਬੀਰ ਨੂੰ ਫੜ ਤੂੰ।
ਫੜੋ ਸਰਪੰਚ ਸਾਹਿਬ, ਕਰੋ ਮੂੰਹ ਮਿਠਾ।
ਸੋ ਚਲੋ ਜੀ।
ਕਾਲੂ ਇਧਰ ਆ, ਖਾ ਲੱਡੂ ਮਾਮਾ ਸਾਰਾ।
ਹੈਂ,
ਲੋ ਭਾਈ।
ਇਹ ਕਦੋਂ ਬਣੀ ਸੀ ਸਰਪੰਚ ਸਾਹਿਬ, ਇਹ ਜਿਹੜੀ ਮਗਰਲੀ?
ਇਹ ਸਨ ਦੋ ਹਜ਼ਾਰ ਸੱਤ ਦੀ ਬਣੀ ਜੀ।
ਇਹ ਤਾਂ ਸਰ ਬੜੀ ਇਹ ਸੱਤ ਦੀ ਬਣੀ ਦੀ।
ਸੱਤ ਦੀ।
ਹਾਂਜੀ।
ਹਾਂਜੀ, ਮੈਂ ਏਅਰ ਫੋਰਸ 'ਚ ਨੌਕਰੀ ਕਰਦਾ ਸੀ ਪਠਾਨਕੋਟ ਤੋਂ।
ਆ ਆ ਤੁਸੀਂ ਹਾਂ ਹਾਂਜੀ।
ਮੈਂ ਡਿੱਗਿਆ ਸੀ ਇੱਕ ਵਾਰੀ ਤੇ ਮੈਨੂੰ ਤਾਂ ਯਾਦ ਹੈ, ਦੋ ਹਜ਼ਾਰ ਸੱਤ ਦੀ ਬਣੀ।
ਸਵੇਰਾ ਗੱਲ ਸੁਣ ਇੱਧਰ।
ਹਾਂਜੀ,
ਇਹ ਕਹਿੰਦੇ ਵੀ ਮੈਨੂੰ ਪੱਕੇ ਚੇਤੇ ਆ ਵੀ ਮੈਂ ਦੋ ਹਜ਼ਾਰ ਸੱਤ 'ਚ ਡਿੱਗਿਆ ਸੀ।
ਮੈਨੂੰ ਪੱਕਾ ਮੈਂ ਮੈਂ ਡਿੱਗਿਆ, ਮੇਰੇ ਨਿਸ਼ਾਨ ਵੀ ਆਏ ਬਾਂਹ ਤੇ ਜੀ, ਮੈਂ ਕਿਉਂਕਿ ਮੈਂ ਸਲਿੱਪ ਹੋ ਕੇ ਡਿੱਗਿਆ ਸੀ। ਦੋ ਹਜ਼ਾਰ ਸੱਤ 'ਚ ਬਣੀ ਸੀ ਇਹ, ਤੇ ਉਹਦੇ
ਉਹ ਦੇਖੀ,
ਭਾਈ ਯੂਨਿਟ ਪਠਾਨਕੋਟ ਸੀ ਨਾ ਉਦੋਂ।
ਬਾਅਦ
ਅਠਾਰਾਂ ਸਾਲ ਹੋਇਆ।
ਹਾਂਜੀ ਇਹੋ ਅਠਾਰਾਂ ਸਾਲ ਨੂੰ ਅਠਾਰਾਂ ਸਾਲ ਦੇ ਦੋਨੇ ਸੜਕਾਂ ਨੇ ਰਤਨਗੜ੍ਹ ਜੀ।
ਹਾਂ, ਇੰਨੇ ਇੰਨੇ ਹੋਈ ਆ ਸਰ ਬਣੇ।
ਇੱਕ ਜਿਹੜੀ ਮੈਂ ਹੁਣ ਕਰਕੇ ਆਇਆ ਨਾ ਇਹ ਰਤਨਗੜ੍ਹ ਤੋਂ ਇੱਧਰ ਨੂੰ,
ਹਾਂਜੀ ਹਾਂਜੀ, ਉਹ ਸਰ ਮੈਂ ਪੱਚੀ ਸਾਲ ਦੇ ਲੱਗੇ ਹੈਗੇ ਉਹ
ਹਾਂਜੀ,
ਉਹ ਉਹਦੀ ਲੋਕੀ ਨਹੀਂ ਪਈ, ਕਹਿੰਦੇ ਬਜਰੀ ਪਈ
ਪਈ
ਹਾਂਜੀ ਹਾਂਜੀ, ਉਹ ਬੜੀ ਦੇਰ ਹੋਇਆ ਸਰ।
ਹੈ। ਹਾਂ, ਹਿਸਾਬ ਲਾ ਲਓ।
ਹਾਂ, ਪੰਜ ਆਹ ਤੇ ਕਹਿੰਦੇ ਵੀਹ ਸਾਲ ਦੇ ਉਹਨੂੰ ਵੀ ਹੋ ਗਿਆ।
ਨਹੀਂ ਹੈ। ਬਸ ਆ ਗਏ, ਆ ਗਏ, ਆ ਗਏ, ਨਹੀਂ ਆ ਗਏ, ਆ ਗਏ, ਆ ਗਏ, ਆ ਗਏ, ਲਿਆਓ, ਲਿਆਓ, ਆ ਗਏ, ਨਹੀਂ ਆ ਗਏ। ਚਲੋ, thank you. ਆ ਜਾਓ। ਨਰੇਸ਼ ਕਿੱਦਾਂ, ਠੀਕ ਹੋ? ਆਓ, ਆ ਜਾਓ, ਆ ਜਾਓ, ਆ ਜਾਓ। ਕਿੱਧਰ? ਲਿਆਓ, ਲਿਆਓ, ਲਿਆਓ। ਯਾਰ ਗੱਲ ਸੁਣਾ ਮੇਰੀ, ਇੱਧਰ ਨਹੀਂ ਜੱਜਦੇ ਵੇਖਣਾ ਹੈ। ਇਹ ਵੱਡੇ ਬੰਦੇ ਆਓ, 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 ਉਹ ਆਓ ਜੀ, ਆਓ, ਉਹ ਆਓ, ਪਵਾ ਲਓ, ਪਵਾ ਲਓ, ਪਵਾ ਲਓ, ਆਓ, ਆ ਜਾਓ ਪਿੰਡ ਵਾਲੇ ਸਾਰੇ। ਇੱਧਰ ਕਿੱਧਰ? ਚਲੋ ਆ ਜਾਓ, ਆ ਜਾਓ। ਅੱਛਾ, ਇਹ ਪੈ ਗਏ ਸੀ ਉਦਾਂ ਜਿਹੜੇ ਟਿੱਪਰ ਜੇ। ਨਰੇਸ਼ ਆ ਜਾ ਇੱਧਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸਰਪੰਚ ਸਾਹਿਬ ਆਓ, ਆਓ। ਦੇਖਿਓ ਥੱਲੇ ਪਾਣੀ ਹੈ।
ਪਾਣੀ ਤਾਂ ਹੀ ਕਹਿਣਾ ਤੁਹਾਨੂੰ ਕਿ ਪਾਣੀ ਨਾਲੇ ਦਾ ਸਿਸਟਮ ਵਧੀਆ ਕਰਨਾ।
ਤੁਸੀਂ। ਅੱਛਾ, ਜਾਣਗੇ,
ਸਾਰਾ ਕੁਝ ਧੁੱਪੇ ਦਾ ਪਾਣੀ ਚ।
ਬੜੇ ਚਲਾਕ ਹੋ ਤੁਸੀਂ। ਕਰੀਏ ਜੀ ਹੈਂ? ਖੁੱਲੇ ਖੁੱਲੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ। ਤੇ ਮੈਨੂੰ ਇਹ ਦੱਸਿਓ ਵੀ ਇੱਥੇ ਸਭ ਤੋਂ ਬਜ਼ੁਰਗ ਕਿਹੜਾ ਬੰਦਾ ਆ? ਸਭ ਤੋਂ ਬਜ਼ੁਰਗ।
ਐ ਸਾਡੇ ਜੀ।
ਆਓ ਜੀ, ਆਓ, ਆਓ। ਅੱਜ ਉਦਘਾਟਨ ਤੁਸੀਂ ਕਰਨਾ।
ਨਹੀਂ ਮਹਾਰਾਜ, ਤੁਹਾਡਾ
ਆਓ, ਆਓ, ਆ ਜਾਓ। ਇੱਧਰ ਨੂੰ ਕਰੋ ਨਾ ਮੂੰਹ, ਇੱਧਰ ਨੂੰ ਕਰੋ ਜਿੱਦਾਂ ਮੈਂ ਖੜਾ। ਤੇ ਇਹ ਇਹਨੂੰ ਸਹਿ ਸਹਿ ਜਦ ਇਹਨੂੰ,
ਖਿੱਚਣੇ ਰੱਸੀ ਖਿੱਚੋ, ਖਿੱਚੋ, ਖਿੱਚ ਦੋ, ਖਿੱਚ ਦੋ, ਖਿੱਚ ਦੋ, ਖਿੱਚ ਦੋ।
ਚਲੋ ਕਹਿ ਦੋ, ਵਾਹ,
ਹੁਣ ਗ੍ਰਾਂਟ ਵੀ ਲੈ ਲਓ ਮਹਾਰਾਜ, ਤੁਸੀਂ ਤੁਸੀਂ ਦੇਣੀ, ਤੁਸੀਂ ਦੇਣੀ ਆ।
ਗ੍ਰਾਂਟ ਹੁਣ ਇਹ ਗ੍ਰਾਂਟ ਹੀ ਆਈ ਦੀ ਹੈ।
ਇਹ ਉਦਘਾਟਨ ਤੁਸੀਂ ਕੀਤਾ, ਤੁਸੀਂ ਕਰ।
ਕੋਈ ਗੱਲ ਨਹੀਂ, ਕੋਈ ਸਾਡਾ
ਲਓ ਮੂੰਹ ਮਿੱਠਾ ਕਰੋ।
ਦੇ ਲੱਡੂ ਜੀ।
ਚਲੋ ਚਲੋ ਚਲੋ। ਇਹ ਅੱਛਾ, ਲਓ ਲਓ ਲਓ। ਨਹੀਂ ਨਹੀਂ, ਬਸ ਇਹ ਤੁਹਾਡਾ ਅੱਜ, ਤੁਹਾਡਾ ਅੱਜ। ਕੋਈ ਕੁੜੀ ਹੈ ਨਹੀਂ ਬੱਚੀ ਇੱਥੇ ਛੋਟੀ?
ਹਾਂ।
ਇਹ ਹੈ ਆ। ਦਿਓ, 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 ਦਿਓ। ਚਲੋ ਆਓ, ਆ ਜਾਓ, ਆ ਜਾਓ। ਮੈਂ ਕਿਹਾ ਖੁੱਲੇ ਖੁੱਲੇ ਹੋ ਜਾਓ, ਖੁੱਲੇ ਖੁੱਲੇ।
ਇੱਧਰ, ਇੱਧਰ ਪਿੱਛੇ ਇੱਧਰ ਆ ਜਾਓ ਯਾਰ, ਇੱਧਰ ਹੋ ਜਾਓ, ਫੋਟੋ ਖਿਚਾ ਲਓ ਟੀਮ ਦੀ।
ਹੋ ਗਿਆ ਜੀ?
ਹਾਂਜੀ ਸਰ।
ਅਸ਼ੋਕ ਠੀਕ ਹੈ? ਚਲੋ, ਤੋ ਸੁਨੀਲ ਕਿੱਥੇ ਹੈ?
ਸੁਨੀਲ ਆ ਰਿਹਾ ਮੋਟਰਸਾਈਕਲ ਖਰਾਬ ਹੋ ਗਿਆ।
ਹੈਂ? ਅੱਛਾ ਅੱਛਾ, ਚਲੋ।
ਸਰ ਜੀ, ਪਹਿਲੇ ਤੇ ਇਹ ਸਾਡੇ ਪਾਣੀ ਦਾ ਜਿਹੜਾ ਮਸਲਾ ਇਹ ਨਾਲੇ ਦਾ, ਇਹ ਸੜਕ ਬਣਨੀ ਆ, ਇਹਦਾ ਪਾਣੀ ਦਾ ਮਸਲਾ ਹੱਲ ਕਰੋ ਸਰ ਪਹਿਲੇ।
ਇਹ ਨਾਲਾ ਹੁਣ ਉਧਰ ਨੂੰ।
ਆ ਉਧਰ ਨੂੰ, ਹਾਂਜੀ, ਆਪਾਂ ਨੋਮਣੀ ਨੂੰ
ਇਹੀ ਘਰ ਲਾਸਟ ਹੈ।
ਭਾਜੀ।
ਇਹ ਘਰ ਲਾਸਟ ਹੈ।
ਹਾਂ ਜੀ ਜੀ ਨਮਸਤੇ ਜੀ।
ਮੇਰੀ ਵਾਰਡ ਹੈ, ਇੱਥੇ ਜ਼ਿਆਦਾ ਪ੍ਰੋਬਲਮ ਪਾਣੀ ਦੀ ਹੈ। ਪਾਣੀ ਦਾ ਨਿਕਾਸ ਹੋ ਜਾਏ ਨਾ ਤੇ ਅੱਧਾ ਵੀ ਬੰਦਾ ਸੁੱਕੇ ਰਹਿ ਲੈਂਦਾ।
ਨਿਕਾਸੀ ਦੀ।
ਫੇਰ ਭਾਵੇਂ ਰਹਿਣ ਦਿਓ।
ਇੱਕ ਇਹਦੀ ਵਾਰਡ ਸਰ ਜੀ, ਇੱਕ ਵਾਰਡ ਇਹ ਆ ਤੇ ਇੱਕ ਉਹ ਛੱਪੜ ਆ, ਦੋ ਵਾਰਡਾਂ ਇਹ ਪੂਰੇ ਇੰਦੀ ਵਾਰਡ ਦੇ ਵਿੱਚ ਚੱਕਰ ਕੱਟਣ ਦਾ ਪਾਣੀ।
ਆਸ ਰੱਖੀ ਦੀ। ਨਹੀਂ, ਹੁਣ ਤਾਂ ਅਸੀਂ ਡੁਬਕੀਆਂ ਲਾ ਲਈਆਂ, ਹੁਣ ਡੁਬਕੀਆਂ ਲਾ।
ਨਹੀਂ, ਇਹ ਕਰ ਦੇਣਾ ਭੈਣ ਜੀ ਇੱਧਰ ਦੀ। ਇਹ ਨਾਲਾ ਵੈਸੇ ਨਾ ਇੱਧਰ ਦਾ ਗਲਤ ਬਣਿਆ ਦਾ ਇਹ, ਕਿਉਂਕਿ ਇੱਧਰ
ਪਾਣੀ ਭਾਜੀ ਪਹਿਲੇ
ਜਾਂਦਾ ਰਿਹਾ ਭਾਈ ਪਾਣੀ।
ਨਹੀਂ, ਉਧਰ ਜਾਣਾ ਚਾਹੀਦਾ ਹੈ।
ਹਾਂ, ਇੱਧਰ ਨੂੰ।
ਇਹ ਪਾਣੀ ਪਹਿਲੇ
ਨਹੀਂ, ਹੁਣ ਉਧਰ ਹੀ ਬਣੇਗਾ।
ਅ, ਜੀ ਸਰ, ਅ, ਜਿਵੇਂ ਵੱਖ-ਵੱਖ ਪਿੰਡਾਂ ਦੇ ਵਿੱਚ ਸੜਕਾਂ ਦੇ ਉਦਘਾਟਨ ਕੀਤੇ ਜਾ ਰਹੇ ਆ ਲਗਾਤਾਰ, ਅੱਜ ਵੀ ਆਪ ਜੀ ਵੱਲੋਂ ਬਹੁਤ ਸਾਰੀਆਂ ਸੜਕਾਂ ਦਾ ਉਦਘਾਟਨ ਕੀਤਾ ਗਿਆ ਜੀ, ਕੀ ਕਹਿਣਾ ਆਪ ਜੀ ਦਾ?
ਬਿਲਕੁਲ, ਇੱਕ ਵਾਰ ਫਿਰ ਆਪਣੇ ਪਿਆਰੇ ਲੋਕਾਂ ਦੇ ਚਰਨਾਂ 'ਚ ਆਏ ਹਾਂ। ਸੋ ਮੈਂ ਮਾਨਯੋਗ ਮੁੱਖ ਮੰਤਰੀ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਅ, ਸਾਨੂੰ ਪੈਸਾ, ਬਹੁਤ ਵੱਡੀ ਰਕਮ ਹਲਕਾ ਭੋਆ ਦੀਆਂ ਸੜਕਾਂ ਦੇ ਨਵੀਨੀਕਰਨ ਲਈ ਦਿੱਤੀ ਹੈ। ਸੋ ਲਗਾਤਾਰ ਹਰ ਰੋਜ਼ ਅ, ਕਿਸੇ ਨਾ ਕਿਸੇ ਅ, ਪਿੰਡ ਦੇ ਅੰਦਰ ਕਿਸੇ ਨਾ ਕਿਸੇ ਅ, ਸੜਕ ਦਾ ਉਦਘਾਟਨ ਕੀਤਾ ਜਾ ਰਿਹਾ। ਸੋ ਅੱਜ ਫਿਰ ਦੁਬਾਰਾ ਮੈਂ ਤਿੰਨ ਸੜਕਾਂ ਦਾ ਜਿਹੜਾ ਉਹ ਨਿਰਮਾਣ ਕਾਰਜ ਉਹਨਾਂ ਦੇ ਆਰੰਭ ਕਰਾਉਣ ਦਾ ਕਾਰਜ ਸ਼ੁਰੂ ਕਰਵਾਏ ਆ। ਅੱਜ ਪਿੰਡ ਰਤਨਗੜ੍ਹ ਤੋਂ ਲੈ ਕੇ ਤੇ ਸ਼ਮਸ਼ਾਨ ਘਾਟ ਤੱਕ ਲਗਭਗ ਇੱਕ ਕਿਲੋਮੀਟਰ ਟੋਟਾ, ਔਰ ਬੇਗੋਵਾਲ ਤੋਂ ਲੈ ਕੇ ਤਾਰਾਗੜ੍ਹ ਤੱਕ, ਤੇ ਤੀਜੀ ਸੜਕ ਜਿਹੜੀ ਆ ਉਹ ਮਾਨ ਨੰਗਲ ਤੋਂ ਲੈ ਕੇ ਆਪਣੇ ਦਰਸੋਪੁਰ ਤੇ ਝੇਲਾਮ ਦਾ ਗੁਰਦਾਸਪੁਰ ਤੱਕ। ਸੋ ਅੱਜ ਅ, ਪੌਣੇ ਚਾਰ ਕਿਲੋਮੀਟਰ ਸੜਕਾਂ ਦਾ ਅ, ਜਿਹੜਾ ਉਹ ਕਾਰਜ ਸ਼ੁਰੂ ਕਰਾਇਆ ਤੇ ਜਿਹਦੇ ਉੱਤੇ ਪੈਂਹਠ ਲੱਖ ਰੁਪਈਆ ਖਰਚ ਆਵੇਗਾ। ਸੋ ਲਗਾਤਾਰ ਜਿਹੜੀਆਂ ਸੜਕਾਂ ਕਈ ਕਈ ਸਾਲ ਪਹਿਲੋਂ ਬਣੀਆਂ ਸਨ ਤੇ ਲੋਕਾਂ ਦੀ ਜੀ ਦਾ ਜੰਜਾਲ ਬਣੀਆਂ ਹੋਈਆਂ ਸੀਗੀਆਂ, ਉਹਨਾਂ ਦੀ ਅ, ਨਵੀਨੀਕਰਨ ਦਾ ਕੰਮ ਜਿਹੜਾ ਉਹ ਲਗਾਤਾਰ ਜਾਰੀ ਹੈ। ਸੋ ਮੈਂ ਸ਼ੁਕਰੀਆ ਦਾ ਅ, ਅਦਾ ਕਰਦਾ ਆਪਣੇ ਪਿਆਰੇ ਮੁੱਖ ਮੰਤਰੀ ਜੀ ਦਾ, ਤੇ ਇਹ ਵੀ ਮੈਂ ਉਮੀਦ ਕਰਦਾ ਕਿ ਬਹੁਤ ਜਲਦੀ ਇਹਨਾਂ ਸੜਕਾਂ ਦੇ ਅ, ਜਿਹੜੇ ਉਹ ਰਿਪੇਅਰ ਕਰਕੇ, ਇਹਨਾਂ ਨੂੰ ਅ, ਨਵੀਨੀਕਰਨ ਕਰਕੇ ਇਹਨਾਂ ਦਾ ਉਹ ਲੋਕਾਂ ਦੇ ਸਪੁਰਦ ਕੀਤੀਆਂ ਜਾਣਗੀਆਂ। ਸੋ ਅ, ਮੇਰੇ ਵੱਲੋਂ ਅ, ਸਮੁੱਚੇ ਇਲਾਕਾ